ਹਾਂਜੀ, ਸਤਿ ਸ੍ਰੀ ਅਕਾਲ ਜੀ। ਦੇਖੋ, ਨੂੰਹ ਤਾਂ ਹਰ ਇੱਕ ਬੰਦਾ ਸੰਸਕਾਰੀ ਭਾਲਦਾ, ਪਰ ਅਸੀਂ ਆਪਣੀ ਧੀ ਨੂੰ ਸੰਸਕਾਰ ਦੇਣੇ ਕਿਉਂ ਭੁੱਲ ਜਾਂਦੇ ਹਾਂ? ਬਚਪਨ ਤੋਂ ਧੀ ਨੂੰ ਬੈਠਣਾ, ਉੱਠਣਾ, ਬੋਲੀ ਦਾ ਢੰਗ ਇਹ ਜ਼ਰੂਰੀ ਸਿਖਾਓ। ਦੇਖੋ, ਪੜ੍ਹਾਈ ਦੇ ਨਾਲ ਨਾਲ ਬੱਚੇ ਨੂੰ ਕੰਮ ਜ਼ਰੂਰ ਸਿਖਾਓ। ਚੱਲ ਮੈਂ ਮੰਨਦੀ ਹਾਂ ਅੱਜ ਕੱਲ੍ਹ ਦੇ ਬੱਚੇ ਧਾਰ ਚੋ ਕੇ ਨਹੀਂ ਖੁਸ਼, ਰੋਟੀ ਟੁੱਕ ਤਾਂ ਪਕਾ ਸਕਦੇ ਨੇ। ਦਾਲ, ਸਬਜ਼ੀ, ਚਾਹ ਪਾਣੀ, ਵੱਡਿਆਂ ਦਾ ਸਤਿਕਾਰ, ਵੱਡਿਆਂ ਨੂੰ ਰੋਟੀ ਫੜਾਉਣੀ, ਵੱਡਿਆਂ ਦਾ ਬਿਸਤਰਾ ਵਿਛਾਉਣਾ, ਇਹ ਗੱਲਾਂ ਬੱਚੇ ਨੂੰ ਜ਼ਰੂਰੀ ਸਿਖਾਓ। ਵੱਡੇ ਪਾਣੀ ਮੰਗਦੇ ਨੇ, ਇੱਕ ਹਾਕ ਨਾਲ ਪਾਣੀ ਦੇਵੋ। ਵੱਡੇ ਬਾਹਰੋਂ ਆਏ ਨੇ, ਉਹਨਾਂ ਨੂੰ ਪਿਆਰ ਨਾਲ ਪੁੱਛੋ, ਪਾਣੀ ਲਿਆਈਏ। ਇਹ ਆਦਤਾਂ ਜੇ ਤੁਸੀਂ ਆਪਦੇ ਧੀ ਦੇ ਵਿੱਚ ਪਾ ਦੋਗੇ ਤਾਂ ਤੁਹਾਡੀ ਨੂੰਹ ਦੇ ਵਿੱਚ ਤੁਹਾਨੂੰ ਐਟੋਮੈਟਿਕ ਮਿਲਣਗੀਆਂ। ਤੁਹਾਡੀ ਜਿਹੜੀ ਨੂੰਹ ਬਣੂਗੀ ਉਹਦੇ ਵਿੱਚ ਵੀ ਇਹ ਆਦਤਾਂ ਮਿਲਣਗੀਆਂ। ਕਿ ਜਦੋਂ ਅਸੀਂ ਧੀਆਂ ਦੇ ਵਿੱਚ ਬਚਪਨ ਤੋਂ ਕੁੱਟ-ਕੁੱਟ ਕੇ ਇਹ ਗੱਲ ਭਰ ਦੇਣੀ ਆ, ਤਾਂ ਸਾਨੂੰ ਨੂੰਹ ਵੀ ਫਿਰ ਉਹੋ ਜਿਹੀ ਮਿਲੂਗੀ ਨਾ। ਪਰ ਇੱਕ ਬੰਦੇ ਦੇ ਕਰਨਾ ਇਹ ਕੰਮ ਨਹੀਂ ਬਣਨਾ, ਅਸੀਂ ਸਾਰੇ ਜਾਣੇ ਇਸ ਕੰਮ ਨੂੰ ਕਰਾਂਗੇ ਤਾਂ ਜਾ ਕੇ ਬਣਾਂਗੇ। ਮੇਰੇ ਵੀ ਦੋ ਪੋਤੀਆਂ ਨੇ, ਮੇਰੀਆਂ ਪੋਤੀਆਂ ਨੇ ਬਿਸਤਰੇ ਵਿਛਾਉਣੇ ਨੇ ਸਾਡੇ ਡੇਲੀ, ਚਾਹੇ ਬੈੱਡਾਂ ਦੀਆਂ ਚਾਦਰਾਂ ਨੇ ਸ਼ਾਮ ਟਾਈਮ ਝਾੜਨੀਆਂ ਨੇ, ਉੱਪਰ ਖੇਸੀਆਂ ਜਿਵੇਂ ਏਸੀ ਲਾਉਂਦੇ ਆ ਤਾਂ ਕੰਬਲ ਰੱਖਣੇ ਨੇ, ਸਿਆਲ ਤਾਂ ਰਜਾਈਆਂ ਰੱਖਣੀਆਂ ਨੇ। ਵੈਸੇ ਚੱਲ ਸਮਝਦੇ ਵੀ ਇਹ ਵੀ ਨਹੀਂ ਹੈ ਨਹੀਂ ਵੀ ਅਸੀਂ ਉੱਠ ਕੇ ਰੋਟੀ ਨਹੀਂ ਮੈਂ ਚੱਕ ਸਕਦੀ, ਪਰ ਮੇਰਾ ਇੱਕ ਅਸੂਲ ਆ, ਮੈਂ ਆਪਣੀ ਨੂੰਹ ਨੂੰ ਕਿਹਾ ਹੈ ਵੀ ਮੈਨੂੰ ਰੋਟੀ ਬੈਠੀ ਨੂੰ ਫੜਾਉਣਗੇ ਜਵਾਕ, ਤੇ ਮੇਰੀਆਂ ਪੋਤੀਆਂ ਨੇ ਮੈਨੂੰ ਬੈਠੀ ਨੂੰ ਰੋਟੀ ਫੜਾਉਣੀ ਹੈ। ਜਦੋਂ ਮੈਂ ਪਾਣੀ ਮੰਗਣਾ, ਮੈਨੂੰ ਪਾਣੀ ਦਾ ਗਲਾਸ ਭੱਜ ਕੇ ਲਿਆ ਕੇ ਫੜਾਉਣਾ। ਕਿਉਂ? ਇਹਨਾਂ ਨੇ ਕੱਲ੍ਹ ਨੂੰ ਬਗਾਨੇ ਹੀ ਘਰੇ ਜਾਣਾ। ਮੈਂ ਹਜੇ ਧਾਰਾਂ ਨੂੰ ਵੀ ਜ਼ੋਰ ਪਾਉਂਦੀ ਹਾਂ, ਤੁਸੀਂ ਧਾਰਾਂ ਕੱਢੋ, ਪਸ਼ੂ ਕੱਢ, ਇੱਕ ਅੱਧਾ ਪਸ਼ੂ ਤਾਂ ਰੱਖਣਾ ਚਾਹੀਦਾ ਘਰ ਦੇ ਵਿੱਚ। ਚੱਲ ਮੈਂ ਮੰਨਦੀ ਹਾਂ ਇਸ ਗੱਲ ਨੂੰ, ਬੱਚੇ ਪਤਾ ਨਹੀਂ ਕਿਉਂ ਨਹੀਂ ਲਵੇ ਲੱਗਦੇ, ਪਰ ਫਿਰ ਵੀ ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ, ਹੋ ਸਕਦਾ ਮੈਂ ਧਾਰਾਂ ਵੀ ਸਿਖਾਵਾਂ। ਕਿਉਂ ਮੇਰੀ ਇੱਕ ਆਦਤ ਆ, ਮੈਂ ਆਪਣੇ ਪੇਕੇ ਘਰੋਂ ਇਹ ਤੋਂ ਲੈ ਕੇ ਜੈਡ ਤੱਕ ਕੰਮ ਸਿੱਖੀ ਸੀ, ਨਾਲੇ ਮੈਂ ਪੜ੍ਹੀ ਸੀ। ਪਰ ਸਹੁਰੇ ਘਰ ਆ ਕੇ ਜਿਹੜੇ ਮੈਨੂੰ ਹਾਲਤਾਂ ਦੇ ਵਿੱਚ ਦੀ ਲੰਘਣਾ ਪਿਆ ਨਾ, ਮੈਂ ਕਹਿੰਦੀ ਹਾਂ ਤੋਬਾ ਰਾਮ ਦੀ, ਕਿਸੇ ਨੂੰ ਉਹ ਹਾਲਤ ਨਾ ਦੇਖਣੇ ਪੈਣ। ਅਗਰ ਮੈਨੂੰ ਮਾੜਾ ਜਿਹਾ ਵੀ ਕੰਮ ਨਾ ਆਉਂਦਾ ਹੁੰਦਾ, ਜਾਂ ਸਮਝ ਲਓ ਵੀ ਮੈਂ ਇਹਨਾਂ ਦੀ ਆਪਦੇ ਸਹੁਰੇ ਪਰਿਵਾਰ ਦੀ ਨਾ ਕੋਈ ਗੱਲ ਸਮਝਦੀ ਹੁੰਦੀ, ਪਤਾ ਨਹੀਂ ਅੱਜ ਨੂੰ ਮੈਂ ਕਿੱਥੋਂ ਤੇ ਕਿੱਥੇ ਬੈਠੀ ਹੁੰਦੀ। ਬੱਚੇ ਨੂੰ ਦਿਮਾਗ ਵੀ ਜ਼ਰੂਰ ਚਾਹੀਦਾ, ਬੱਚੇ ਨੂੰ ਗੱਲ ਵੀ ਮੂਹਰੋਂ ਜਿਹੜਾ ਬੰਦਾ ਕਹਿ ਰਿਹਾ ਉਹਦੀ ਸਮਝ ਆਉਣੀ ਚਾਹੀਦੀ ਵੀ ਇਹ ਬੰਦੇ ਨੇ ਮੈਨੂੰ ਕੀ ਗੱਲ ਕਹਿਤੀ। ਦੇਖੋ, ਮੈਨੂੰ ਕੋਈ ਚੋਰੀ ਨਹੀਂ, ਮੇਰੇ ਨਾਲ ਹੋਇਆ ਹੋਇਆ, ਬੇਸ਼ੱਕ ਜੀ ਮੇਰਾ ਸਹੁਰਾ ਪਰਿਵਾਰ ਸਾਰਾ ਵੀਡੀਓ ਦੇਖੇ, ਕਿ ਮੈਨੂੰ ਇਸ ਗੱਲ ਦੇ ਵਿੱਚ ਮੈਨੂੰ ਕੋਈ ਸ਼ਰਮ ਨਹੀਂ, ਨਾ ਹੀ ਮੈਨੂੰ ਕਹਿਣ ਦੇ ਵਿੱਚ ਅਤੇ ਨਾ ਹੀ ਮੈਨੂੰ ਕਰਨ ਦੇ ਵਿੱਚ ਅਤੇ ਨਾ ਹੀ ਮੈਨੂੰ ਇਹ ਇਤਰਾਜ਼ ਆ ਵੀ ਸੁਣ ਕੇ ਉਹ ਮੈਨੂੰ ਕੀ ਕਹਿਣਗੇ, ਕਿ ਕਈ ਕੀਤੀਆਂ ਹੋਈਆਂ ਨੇ ਉਹਨਾਂ ਦੀਆਂ ਮੇਰੇ ਨਾਲ, ਕੀ ਕਹਿਣਗੇ ਮੈਨੂੰ? ਉਹਨਾਂ ਨੇ ਮੇਰੇ ਨਾਲ ਪਹਿਲਾਂ ਹੀ ਬਥੇਰਾ ਕੁਝ ਕਰ ਲਿਆ, ਹੋਰ ਕੀ ਕਹਿਣਗੇ? ਹੋਰ ਕਹਿ ਦੇਣਗੇ ਜਿਹੜਾ ਕੁਛ ਕਹਿਣਾ। ਦੇਖੋ, ਪਰ ਮੈਂ ਫਿਰ ਵੀ ਇਹ ਕਹਿੰਦੀ ਵੀ ਸਿਖਾਓ ਆਪਦੇ ਬੱਚੇ ਨੂੰ। ਜਿਸ ਬੱਚੇ ਨੂੰ ਸਾਰਾ ਕੰਮ ਆਉਂਦਾ, ਬੱਚਾ ਆਪਦੀ ਜ਼ਿੰਦਗੀ ਨਾਲ ਲੜ ਲੈਂਦਾ ਵਾ। ਕਿ ਬੱਚੇ ਨੂੰ ਇਹ ਤੋਂ ਲੈ ਕੇ ਜੜ ਤੱਕ ਜੇ ਕੰਮ ਆਉਂਦਾ, ਉਹ ਕੰਮ ਪਿੱਛੇ ਨਹੀਂ ਕਹਾਊ ਕਿਸੇ ਤੇ। ਪਰ ਕਹਿਣ ਵਾਲਿਆਂ ਨੇ ਤਾਂ ਫਿਰ ਵੀ ਕਹਿ ਹੀ ਦੇਣਾ ਹੁੰਦਾ ਵਾ, ਰੋੜਾ ਤਾਂ ਫਿਰ ਵੀ ਮਾਰ ਦਿੰਦੇ ਨੇ। ਇਹ ਨਹੀਂ ਮੈਂ ਨਾਲ ਮੈਨੂੰ ਸਾਰਾ ਕੁਝ ਆਉਂਦਾ ਸੀ, ਫਿਰ ਵੀ ਮੇਰੇ ਨਾਲ ਬਹੁਤ ਹੀ ਮਾੜੇ ਸਲੂਕ ਹੋਏ ਨੇ। ਮੈਂ ਹੁਣ ਵੀ ਕਹਿੰਦੀ ਹਾਂ, ਨਾਲੇ ਮੈਂ ਐਡੀ ਉਮਰ ਦੀ ਹੋ ਗਈ, ਮੈਂ ਨੂੰਹਾਂ ਪੋਤਿਆਂ ਵਾਲੀ ਪੋਤੀਆਂ ਵਾਲੀ ਹੋਈ ਹਾਂ, ਪਰ ਮੈਂ ਅੱਜ ਵੀ ਉਹ ਗੱਲਾਂ ਮੇਰੇ ਸਾਰਿਆਂ ਯਾਦ ਨੇ, ਭੋਰਾ ਭੋਰਾ ਗੱਲ ਯਾਦ ਆ ਵੀ ਜਿੱਕਣ ਜਿੱਕਣ ਮੇਰੇ ਨਾਲ ਹੋਈ ਹੋਈ ਹੈ। ਮੈਂ ਇਸੇ ਕਰਕੇ ਹਰ ਇੱਕ ਧੀ ਨੂੰ ਇਹੀ ਸਮਝਾਉਂਦੀ ਹਾਂ ਵੀ ਤੁਸੀਂ ਸਹੁਰੇ ਘਰ ਦੇ ਵਿੱਚ ਜਾ ਕੇ ਕੰਮ ਤੋਂ ਮਾਰ ਨਾ ਖਾਇਓ। ਤੁਹਾਨੂੰ ਅਕਲ ਵੀ ਪੂਰੀ ਹੋਣੀ ਚਾਹੀਦੀ ਹੈ, ਤੁਹਾਡੀ ਸਮਝਣ ਦੀ ਸਮਰੱਥਾ ਵੀ ਪੂਰੀ ਹੋਣੀ ਚਾਹੀਦੀ ਹੈ। ਜੇ ਤੁਸੀਂ ਅਗਲੇ ਦੀ ਗੱਲ ਨਹੀਂ ਸਮਝੋਗੇ, ਜਵਾਬ ਬੇਸ਼ੱਕ 'ਚ ਮੋੜ ਕੇ ਨਾ ਦਿਓ, ਇਹ ਨਹੀਂ ਗੱਲ ਮੈਂ ਕਹਿੰਦੀ। ਮੈਂ ਜਵਾਬ ਨਹੀਂ ਸੀ ਛੇਤੀ ਛੇਤੀ ਦਿੰਦੀ, ਪਰ ਜਦੋਂ ਮੇਰਾ ਢਿੱਡ ਭਰ ਜਾਂਦਾ ਸੀ ਫਿਰ ਮੈਂ ਜਵਾਬ ਵੀ ਬਹੁਤ ਠੋਕ ਠੋਕ ਕੇ ਦਿੰਦੀ ਸੀ, ਇਹੋ ਜਿਹੀ ਗੱਲ ਵੀ ਨਹੀਂ। ਪਰ ਜਦੋਂ ਮੇਰੀ ਬੇਬਸੋਂ ਗੱਲ ਹੋ ਜਾਂਦੀ ਸੀ ਵੀ ਹੁਣ ਸਿਰੋਂ ਉੱਚਾ ਪਾਣੀ ਨਿਕਲ ਗਿਆ, ਹੁਣ ਇੱਥੇ ਜਵਾਲ ਸਵਾਲ ਕਰਨ ਦਾ ਟਾਈਮ ਆ ਗਿਆ।